Ramsarup Alias Sodhi ਦੇ ਬਾਰੇ ਜਾਣਨ ਲਈ Garshankar ਤਹਿਸੀਲ ਦੇ ਪਿੰਡ ਚੌੜਾ ਦੇ ਵਿੱਚ ਪਹੁੰਚੇ ਸੀ। ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ, ਉਸਦੇ ਮਾਤਾ ਪਿਤਾ, ਉਸਦੇ ਪਿੰਡ ਵਾਲੇ ਇੱਥੇ ਮੌਜੂਦ ਨੇ ਔਰ ਸਾਰਿਆਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ Ramsarup ਜਿਹੜਾ ਹੈ ਕਦੀ ਵੀ ਨਾ ਤਾਂ ਇੱਦਾਂ ਦੀ ਨੇਚਰ ਦਾ ਬੰਦਾ ਸੀ ਅਤੇ ਜਦੋਂ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਨਾ ਹੀ ਉਹਦਾ ਕਿਸੇ ਨਾਲ ਕੋਈ ਵਿਵਾਦ ਸੀ। ਸਾਰੇ ਹੈਰਾਨ ਹਨ ਇਸ ਖਬਰ ਦੇ ਬਾਰੇ ਜਾਣ ਕੇ। ਹਾਲਾਂਕਿ police ਵੱਲੋਂ ਵੱਡੇ ਖੁਲਾਸੇ ਕੀਤੇ ਗਏ ਹਨ। ਇਹ ਕਿਹਾ ਗਿਆ ਹੈ ਕਿ Ramsarup ਜਿਹੜਾ ਹੈ ਸੈਕਚੁਅਲ ਵਰਕਰ ਸੀਗਾ, ਉਹ ਲੋਕਾਂ ਨੂੰ ਰਸਤੇ 'ਚ ਰੋਕਦੇ, ਉਹਨਾਂ ਦੀ ਗੱਡੀ 'ਚ ਸਵਾਰ ਹੁੰਦਾ ਸੀ ਅਤੇ ਬਾਹਰ ਸਰੀਰਕ ਸੰਬੰਧ ਬਣਦੇ ਸੀ ਔਰ ਉਸ ਤੋਂ ਬਾਅਦ ਜਿਹੜਾ ਜੇ ਕੋਈ ਵਿਵਾਦ ਹੁੰਦਾ ਸੀ, ਉਸ ਤੋਂ ਬਾਅਦ ਉਹ ਕਤਲ ਕਰ ਦਿੰਦਾ ਸੀ। ਹਾਲੇ ਤੱਕ Ramsarup ਵੱਲੋਂ ਗਿਆਰਾਂ ਇੱਦਾਂ ਦੇ ਕਤਲ ਮਾਮਲੇ ਮੰਨੇ ਗਏ ਹਨ, ਪਰ ਜਿਹੜੇ ਪਿੰਡ ਵਾਲੇ ਹਨ ਉਹ ਇਹ ਸਾਰਾ ਕੁਝ ਸੁਣ ਕੇ ਹੈਰਾਨ ਹਨ। ਕਿੰਨੀ ਉਮਰ 'ਚ ਕੰਮ-ਕੁਮ ਕਰਨ ਲੱਗ ਪਿਆ ਸੀ?
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ, ਦਸ ਗਿਆਰਾਂ ਸਾਲ।
ਅੱਛਾ ਜੀ। ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫਿਰ ਉਹਨੂੰ ਇਮਤਿਹਾਨ ਦਿੱਤਾ, ਫਿਰ ਉਹ ਪਾਸ ਹੋ ਗਿਆ ਦਸਵੀਂ।
ਅੱਛਾ ਜੀ।
ਦਸਵੀਂ ਪਾਸ ਹੋ ਕੇ ਫਿਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ। ਪਹਿਲਾਂ ਗਿਆ ਦੁਬਈ 'ਚ, ਉੱਥੇ ਨਹੀਂ ਉਹਦਾ ਸੂਤ ਆਇਆ, ਮੁੜ ਕੇ ਵਾਪਸ ਆ ਗਿਆ ਪੰਦਰੀਂ ਵੀਹਾਂ ਦਿਨੀ, ਦੁਬਾਰੇ ਫੇਰ ਤੁਰਿਆ, ਫਿਰ ਚਲੇ ਗਿਆ ਦੁਬਈ 'ਚ।
ਅੱਛਾ ਜੀ।
ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ।
ਹੂੰ।
ਉੱਥੇ ਲਾਏ ਪੰਜ ਚਾਰ ਸਾਲ, ਕੋਈ ਇੱਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਹੂੰ। ਕਹਿੰਦੇ ਕਹਿੰਦੇ ਜਦੋਂ ਵਿਦੇਸ਼ 'ਚ ਕੰਮ ਕਰਦਾ ਸੀ, ਆ ਕੇ ਆਪਣਾ ਮਕਾਨ ਵੀ ਬਣਾਇਆ, ਵਿਆਹ ਵੀ ਕੀਤਾ।
ਉਹ ਇਹ ਮਗਰ ਦੀ ਗੱਲ ਮੈਂ ਤੁਹਾਨੂੰ ਦੱਸਦਾ।
ਸਾਰਾ ਕੁਛ ਤਿੰਨ ਬੱਚੇ ਉਹਦੇ।
ਜੀ ਜੀ ਹੂੰ।
ਉਹ ਕਤਰ ਵਿੱਚ ਰਿਹਾ ਚਾਰ ਸਾਲ, ਉਹਦੇ ਬਾਅਦ ਵਿੱਚ ਦੁਬਈ 'ਤੇ ਆ ਕੇ ਕਤਰ 'ਚ ਗਿਆ, ਚਾਰ ਸਾਲ ਲਾਏ।
ਅੱਛਾ ਜੀ।
ਕੁਛ ਪੈਸੇ ਉਹਦੇ ਕੋਲ ਸੀ, ਕੁਛ ਕਰਜ਼ਾ ਚੱਕਿਆ ਸੀ।
ਅੱਛਾ ਜੀ। ਅੱਛਾ ਜੀ।
ਉਹ ਮਕਾਨ ਬਣਾ ਕੇ ਫਿਰ ਕਤਰ ਵਿੱਚ ਚਲੇ ਗਿਆ।
ਅੱਛਾ ਜੀ।
ਕਤਰ ਜਾ ਕੇ ਉਹ ਜਿਹੜਾ ਕਰਜ਼ਾ ਦਾ ਰਿਸ਼ਤੇਦਾਰਾਂ ਦਾ ਉਹਨੂੰ ਲਾਇਆ।
ਅੱਛਾ।
ਚੌਂ ਸਾਲੀ ਉੱਥੋਂ ਵਾਪਸ ਆ ਗਿਆ, ਫਿਰ ਕੁਛ ਨਹੀਂ ਲਿਆਇਆ।
ਅੱਛਾ ਜੀ।
ਆ ਕੇ ਫਿਰ ਦੁਬਾਰੇ ਨਹੀਂ ਕਿਤੇ ਵੀ ਗਿਆ।
ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਹੋ ਕਤਰ ਚੋਂ ਆਇਆ, ਵਿਆਹ ਉਸ ਤੋਂ ਬਾਅਦ ਆ ਕੇ ਕੀਤਾ?
ਨਹੀਂ ਨਹੀਂ,
ਜਾਂ ਕਤਰ 'ਚ ਗਿਆ ਉਹ ਵਿਆਹ ਕਰਕੇ ਗਿਆ।
ਅੱਛਾ ਜੀ।
ਕਤਰ 'ਚ ਜਦ ਗਿਆ ਨਾ, ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਕਿੰਨੇ ਬੱਚੇ ਅਹ, ਕਹਿੰਦੇ? ਅਹ, ਸਾਰਿਆਂ ਨਾਲੋਂ ਵੱਡਾ ਬੱਚਾ ਕਿੰਨੀ ਉਮਰ ਦਾ?
ਉਹ ਇਸ ਵੇਲੇ ਹੋਣਾ ਜੀ ਹੈਂ ਤੇਰਾਂ ਤੇਰਾਂ ਚੌਦਾਂ ਸਾਲ ਦੀ ਕੁੜੀ ਹੋ ਗਈ, ਪੜ੍ਹਦੀ ਗਿਆਰ੍ਹਵੀਂ 'ਚ।
ਗਿਆਰਵੀਂ ਚ ਪੜ੍ਹ, ਗਿਆਰਵੀਂ।
ਅੱਛਾ, ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਦੱਪਾ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ,
ਅੱਛਾ ਜੀ।
ਕੋਈ ਲੜਿਆ ਨਹੀਂ।
ਕੋਈ ਇੱਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਘਰ 'ਚ, ਨਾ ਸੀ ਤੀਵੀਂ ਨਾਲ, ਨਾ ਸੀ ਕੁਛ ਨਾ ਸੀ ਹੈ।
ਹੂੰ।
ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਇੱਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ।
ਜੀ।
ਜੁਦਾ ਆ ਉਹ, ਅਲੱਗ ਆ ਘਰ ਉਹਦਾ, ਉੱਧਰ ਆ, ਇੱਥੇ ਨਹੀਂ ਹੈ, ਘਰ ਅਲੱਗ ਆ।
ਹੂੰ। ਹੂੰ। ਅੱਛਾ ਜੀ।
ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ?
ਅੱਛਾ ਜੀ।
ਕੋਈ ਲੜਦੇ ਨਹੀਂ ਕੋਈ।
ਤਾਂ ਤੁਹਾਡੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ?
ਨਹੀਂ।
ਹਾਂ।
ਅਸੀਂ ਬੇਦਖਲ ਕਰਨੇ ਨੂੰ ਗਏ ਸੀ ਤੇ ਅਸੀਂ ਕਿਹਾ ਫੇਰ ਮੁੜ ਕੇ ਆ ਜਾਵੇ, ਹੁਣ ਆਪਣੇ ਪੁੱਤਾਂ ਨੂੰ ਬੇਦਖਲ ਕਰਕੇ ਮੈਨੂੰ ਆ ਕੇ ਮੇਰੇ ਗਲ ਪਊਗਾ ਵੀ ਮੈਂ ਕਿਆ ਕੰਮ ਕੀਤਾ ਮਾੜਾ ਜਿਹੜਾ ਮੈਨੂੰ ਬੇਦਖਲ ਕਰ ਦਿੱਤਾ।
ਅੱਛਾ ਜੀ। ਜੀ।
ਹਾਂਜੀ।
ਜੀ।
ਕਿਹਾ ਮੈਨੂੰ ਬਹੁਤਿਆਂ ਨੇ ਵੀ ਕਰ ਦੇ।
ਹੂੰ।
ਜਦੋਂ ਘਰੇ ਚਲੇ ਗਿਆ
ਤਾਂ ਅੰਕਲ ਜੀ, ਜਿਵੇਂ ਪਿੰਡ 'ਚ ਪਤਾ ਲੱਗਾ ਵੀ ਹੁਣ ਦ- ਜਦੋਂ ਘਰੋਂ ਘਰ ਆਉਣਾ ਬੰਦ ਹੋਇਆ, ਉਹ ਤੋਂ ਥੋੜ੍ਹੀ ਦੇਰ ਪਹਿਲਾਂ ਨਸ਼ਾ ਨੁਸ਼ਾ ਕਰਨਾ ਸ਼ੁਰੂ ਕਰਤਾ ਸੀ, ਇਹ ਹੁਣ ਹੀ ਕਰ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ, ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਹੋਰ ਨਸ਼ਾ ਸੀ ਕਿ ਦੇਖਿਆ ਨਹੀਂ ਕੋਈ ਵੀ। ਸ਼ਰਾਬ ਦੀ ਲਲਕ ਸੀ ਉਹਨੂੰ, ਸ਼ਰਾਬ ਪੀਂਦਾ।
ਹੂੰ
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ ਚ, ਇੱਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਖੋਲ ਕੇ ਲਿਆਂਦਾ ਇੱਕ ਵਾਰੀ।
ਹੂੰ
ਟੋਲ ਕੇ ਲਿਆਂਦਾ ਸੀ, ਸੰਗਲ ਲਾ ਦਿੱਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ ਵੀ ਜਿਹੜਾ ਤੂੰ ਫਿਰਦਾ ਤੇਰਾ ਟੱਬਰਦਾਰ ਵਾ, ਨਿਆਣੇ ਆ,
ਹੂੰ ਅੱਛਾ ਜੀ।
ਹੋਰ
ਹਾਂ।
ਵੀ ਨਿਆਣੇ ਆ ਵੀ ਕਰੀ ਰਹਿ।
ਬਸ ਹੁਣ ਇੱਥੇ ਬੰਦ ਕਰ ਲਾ।
Ramsarup ਇਲੀਅਸ ਸੋਢੀ ਦੇ ਜਾਣਕਾਰ ਜਗਤਾਰ ਸਿੰਘ, ਪਹਿਲਾਂ ਉਹਨਾਂ ਨਾਲ ਗੱਲ ਕਰਾਂਗੇ। ਜਗਤਾਰ ਜੀ, ਕਿੰਨੇ ਸਾਲ ਤੋਂ ਪਿੰਡ ਚੌੜਾ ਦੇ ਵਿੱਚ ਰਹਿ ਰਹੇ ਹੋ?
ਬਚਪਨ ਤੋਂ ਰਹਿ ਰਿਹਾ ਜੀ।
ਤਾਂ Ramsarup ਇਲੀਅਸ ਦੇ ਗੁਆਂਢੀ ਵੀ ਹੋ, ਉਹਦੇ ਜਾਣਕਾਰ ਵੀ ਹੋ, ਤਾਂ ਰਾਮ ਸਰੂਪ ਜਿਹੜਾ ਉਹ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ?
ਹਾਂਜੀ, ਬਚਪਨ ਤੋਂ ਰਹਿ ਰਿਹਾ ਜੀ।
ਜਨਮ ਇੱਥੇ ਹੋਇਆ ਉਹਦਾ?
ਹਾਂਜੀ, ਜਨਮ ਇੱਥੇ ਹੋਇਆ ਜੀ, ਚੌੜੇ 'ਚ।
ਤਾਂ ਜ- ਜਨਮ ਤੋਂ ਬਾਅਦ ਕਦੀ ਮਤਲਬ ਜਿਵੇਂ ਹੁਣ police ਵੱਲੋਂ ਇਹ ਕਿਹਾ ਗਿਆ ਵੀ ਉਹ ਸੈਕਟਰਲ ਵਰਕਰ ਸੀਗਾ ਜਾਂ ਗੇ ਸੀਗਾ, ਲੋਕਾਂ ਨਾਲ ਲੋਕਾਂ ਨੂੰ ਰਾਤ ਨੂੰ ਰੋਕ ਕੇ ਸਰੀਰਕ ਸੰਬੰਧ ਬਣਾਉਂਦਾ ਸੀਗਾ, ਇਹ ਅਜਿਹਾ ਬਚਪਨ 'ਚ ਜਾਂ ਉਹਦੀ ਜਵਾਨੀ 'ਚ ਕਦੀ ਪਿੰਡ ਦੇ ਵਿੱਚ ਇਦਾਂ ਦੀ ਸ਼ਿਕਾਇਤ ਹੋਈ?
ਨਹੀਂ ਜੀ, ਕਦੇ ਨਹੀਂ ਹੋਈ ਜੀ ਇੱਦਾਂ ਦੀ ਸ਼ਿਕਾਇਤ।
ਅੱਛਾ ਜੀ।
ਹਾਂਜੀ।
ਕੀ ਕੀ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਉਹਦੇ ਇਸ ਵੇਲੇ?
ਅਗਲੇ ਮਾਂ ਪਿਓ ਹੈਗੇ ਆ ਜੀ, ਅਤੇ ਭਰਾ ਵੀ ਹੈਗੇ ਉਹਦੇ, ਅਤੇ ਵਿਆਹ ਹੋਇਆ, ਸ਼ਾਦੀ ਹੋਈ ਆ, ਬੱਚੇ ਵੀ ਆ ਉਹਦੇ, ਘਰ ਵਾਲੀ ਘਰ ਵਾਲੀ ਵੀ ਹੈਗੀ ਹੈ।
ਹਾਂ। ਅੱਛਾ ਜੀ। ਅੱਛਾ ਅੱਛਾ, ਰ- ਰਾਮ ਅ, Ramsarup ਦੀ ਸ਼ਾਦੀ ਵੀ ਹੋਈ ਹੈ।
ਸ਼ਾਦੀ ਹੋਈ।
ਕੀ ਬੱਚੇ ਨੇ?
ਦੋ ਗੁੱਡੀਆਂ ਜੀ, ਲੜਕੀਆਂ, ਇੱਕ ਲੜਕਾ ਹੈ ਜੀ।
ਹਾਂ। ਕਿੰਨੀ ਦੇਰ ਪਹਿਲਾਂ ਸ਼ਾਦੀ ਹੋਈ?
ਇਹ ਪੰਜ ਪੰਜ ਸੱਤ ਸਾਲ ਹੋ ਗਏ ਜੀ।
ਤਾਂ ਅਜਿਹੇ ਕਿਹੜੇ ਹਾਲਾਤ ਹੋ ਗਏ ਵੀ ਉਹਨੂੰ ਕਹਿੰਦੇ ਘਰੋਂ ਕੱਢਿਆ ਜਾਂ ਕੀ ਹੋਇਆ? ਕੋਈ ਕਈ ਅਲੱਗ-ਅਲੱਗ ਗੱਲਾਂ ਇੱਦਾਂ ਦੀਆਂ ਸਾਹਮਣੇ ਆ ਰਹੀਆਂ। ਕੋਈ ਅ, ਇਹ ਕਹਿ ਰਿਹਾ ਵੀ ਉਹਨੂੰ ਬੰਨ੍ਹ ਕੇ ਰੱਖਦੇ ਸੀ, ਕੋਈ ਇਹ ਕਹਿੰਦਾ ਵੀ ਉਹਨੂੰ ਘਰੋਂ ਕੱਢਤਾ ਸੀ। ਤੁਸੀਂ ਗੁਆਂਢੀ ਹੋ, ਨਿੱਤ ਦਾ ਮਿਲਣਾ ਜੁਲਣਾ ਸੀਗਾ, ਜਾਣਕਾਰ ਸੀਗਾ, ਕੀ ਸੱਚਾਈ ਕੀ ਹੈ?
ਸੱਚਾਈ ਇਹ ਹੈ ਜੀ ਬਈ ਮਾੜਾ ਮੋਟਾ ਨਸ਼ਾ ਪੱਤਾ ਕਰਦਾ ਸੀ ਜੀ ਉਹ, ਅਤੇ ਬਾਹਰ ਹੀ ਰਹਿੰਦਾ ਸੀਗਾ ਬਸ।
ਅੱਛਾ ਜੀ। ਅੱਛਾ,
ਹਾਂਜੀ।
ਤਾਂ ਘਰੋਂ ਕੱਢਣ ਵਾਲੀ ਗੱਲ?
ਨਹੀਂ, ਘਰੋਂ ਨਹੀਂ ਕੱਢਿਆ ਜੀ ਉਹਨੂੰ।
ਹਾਂ,
ਨਹੀਂ, ਆਪੇ ਰਹਿ- ਆਪੇ ਬਾਹਰ ਰਹਿੰਦਾ ਸੀਗਾ ਜੀ।
ਕਿੰਨੀ ਕੁ ਦੇਰ ਤੋਂ?
ਤਿੰਨ ਸਾਲ, ਤਿੰਨ ਸਾਲ, ਚਾਰ ਸਾਲ ਤਾਂ ਹੋ ਗਏ ਬਾਹਰ।
ਕਦੀ ਇ- ਇਸ ਸਮੇਂ ਦੇ ਦੌਰਾਨ ਕਦੀ ਪਿੰਡ ਚ ਆਇਆ ਉਹ?
ਆਇਆ ਸੀਗਾ ਜੀ, ਇੱਕ ਵਾਰੀ ਆਇਆ ਸੀਗਾ ਜੀ।
ਹਾਂ।
ਹਾਂਜੀ।
ਵੈਸੇ ਪਰ ਕਦੀ ਸੁਣੀ ਨਹੀਂ ਗੱਲ।
ਨਹੀਂ, ਪਰ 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 ਪਿੰਡਾਂ ਦੇ ਵਿੱਚ ਤਾਂ ਆਮ ਗੱਲਾਂ ਹੋ ਜਾਂਦੀਆਂ ਨੇ ਜੀ।
ਹਾਂ, ਉੱਦਾਂ ਵੈਸੇ ਆਉਂਦੇ ਜਾਂਦੇ ਰਾਹ ਵਾਟੇ ਮਿਲਦੇ ਸੀ, ਬੋਲ ਲੈਂਦਾ ਸਾ, ਪਰ ਕਦੀ ਇੱਦਾਂ ਦੀ ਗੱਲ ਦੇਖੀ ਨਾ ਸੀ, ਨਾ ਸੁਣੀ ਵੀ ਹੈ ਨਹੀਂ ਸੀਗੀ।
ਅੱਜ ਅੱਜ ਉਹੀ ਕੁਐਸਚਨ, ਇੱਕ ਲਾਸਟ ਕੁਐਸਚਨ ਇਹਨਾਂ ਕੋਲ ਪੁੱਛਿਆ, ਇੱਕ ਤੁਹਾਡੇ ਕੋਲ ਪੁੱਛਣ ਲੱਗਿਆ। ਫੈਮਿਲੀ ਸਟੇਟਸ ਵੀ ਹੈ, ਕਹਿੰਦੇ ਜੀ ਘ- ਵਿਦੇਸ਼ ਤੋਂ ਆ ਕੇ ਘਰ ਵੀ ਬਣਾਇਆ, ਬੱਚੇ ਦੋ ਬੇਟੀਆਂ ਇੱਕ ਬੇਟਾ ਵੀ ਆ।
ਹਾਂ, ਘਰ ਬਣਾ।
ਮਤਲਬ ਜਦੋਂ ਹੁਣ ਇਦਾਂ ਦੇ ਸੱਚ, ਇੱਕ Serial Killer, ਇੱਕ ਛੋਟਾ ਨਾਮ ਨਹੀਂ ਹੈ ਜੀ, ਆ- ਆਮ ਆਮ ਤੌਰ ਤੇ ਨਾਟਕਾਂ ਜਾਂ ਫਿਲਮਾਂ 'ਚ ਹੀ ਇਹ ਗੱਲਾਂ ਸੁਣਦੇ ਆ, Serial Killer ਆ ਜੀ, ਦੋ ਨੂੰ ਮਾਰਤਾ, ਚਾਰ ਨੂੰ ਮਾਰਤਾ, ਹਾਲੇ ਤੱਕ ਗਿਆਰਾਂ ਜਿਹੜੇ ਕਤਲ ਆ ਉਹ Ramsarup ਮੰਨ ਚੁੱਕਾ ਹੈ ਵੀ ਮੈਂ ਗੱਡੀਆਂ ਰੋਕਦਾ ਸੀਗਾ, ਉਹਨਾਂ ਨਾਲ ਅ, ਸਰੀਰਕ ਸੰਬੰਧ ਬਣਾਉਂਦੇ ਸੀਗੇ ਉਹ, ਠੀਕ ਹੈ ਨਾ?
ਹਾਂਜੀ ਹਾਂਜੀ।
ਤਾਂ ਜਦੋਂ ਪੈਸੇ ਦੀ ਅਣਬਣ ਹੁੰਦੀ ਸੀ ਜਾਂ ਅ, ਕੋਈ ਲੜਾਈ ਝਗੜਾ ਹੁੰਦਾ ਸੀ ਤਾਂ ਉਹਨਾਂ ਦਾ ਕਤਲ ਕਰ ਦਿੰਦੇ ਸੀ। ਸੋਚ ਸਕਦੇ ਹੋ ਵੀ ਇੱਦਾਂ ਦਾ ਵਿਅਕਤੀ ਹੋ ਸਕਦਾ ਤੁਹਾਡੇ ਪਿੰਡ 'ਚ ਤੁਹਾਡੇ ਨਾਲ ਰਹਿੰਦਾ ਸੀ ਜਾਂ ਜਾਣਕਾਰ ਸੀਗਾ, ਵੀ ਇੱਦਾਂ ਦਾ ਮਤਲਬ ਲੱਗਦਾ ਵੀ ਕਿਸੇ ਬੰਦੇ ਤੇ ਵਿਸ਼ਵਾਸ ਕੀਤਾ ਜਾ ਸਕਦਾ?
ਨਹੀਂ, ਕੋਈ ਵਿਸ਼ਵਾਸ ਨਹੀਂ ਕਰ ਸਕਦੀ, ਨਾ ਕੋਈ ਆਸ ਹੀ ਸੀਗੀ ਵੀ ਇਹ ਬੰਦਾ ਇਸ ਤਰ੍ਹਾਂ ਦਾ ਨਿਕਲੂਗਾ। ਘਰੋਂ ਵੀ ਹੁਣ ਇਹਨੂੰ ਮੇਰਾ ਖਿਆਲ ਵੀ ਸੁਣਦੇ ਆ ਵੀ ਦੋ ਕੁ ਸਾਲ ਤੋਂ ਤਾਂ ਪੱਕਾ ਹੀ ਗਿਆ, ਮੁੜ ਕੇ ਆਇਆ ਨਹੀਂ। ਦੋ ਕੁ ਸਾਲ ਪਹਿਲਾਂ, ਉਹ ਤੋਂ ਪਹਿਲਾਂ ਇੱਕਾ ਦੁੱਕਾ ਹੀ ਆਇਆ, ਮਿਲ ਮੁਲ ਕੇ ਗਿਆ ਘਰਦਿਆਂ ਨੂੰ, ਮਤਲਬ ਥੋੜ੍ਹਾ ਬਹੁਤ ਜਿਹੜਾ ਹੋਊਗਾ ਕਰਫਿਊ ਤੋਂ ਬਾਅਦ ਨਿਕਲ ਗਿਆ, ਮੁੜ ਕੇ ਆਇਆ ਨਹੀਂ। ਫਿਰ ਨਹੀਂ, ਉਹ ਤੋਂ ਬਾਅਦ ਆ ਮੈਂ ਕਿਹਾ ਦੋ ਸਾਲ ਤੋਂ ਬਾਅਦ ਆਹੀ ਖਬਰ ਸੁਣੀ ਹੈ ਵੀ ਇਹ ਕੁਛ ਹੋ ਗਿਆ।
ਬਿਹਾਰ ਸੀ ਜਾਂ
ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਐਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ ਜਾਂ?
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ ਕਿਸੇ ਨੂੰ।
ਅੱਛਾ ਜੀ।
ਉਹ ਤਾਂ ਬਾਹਰ ਮਤਲਬ ਪਤਾ ਨਹੀਂ ਹੁਣ ਉਹਦੇ ਦਿਮਾਗ 'ਚ ਕਿਆ ਹੀ, ਉਹ ਪੀਣ ਲੱਗ ਪਿਆ। ਹੁਣ ਅਸੀਂ ਕਿਹੜਾ ਕੋਲ ਸੀਗੇ।
ਉਹ ਇਦਾਂ ਦੇ
ਐਦਾਂ ਤਾਂ ਕਦੇ ਵੀ ਨਹੀਂ ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ ਉੱਠਦੇ ਰਹੇ, ਕਦੇ ਵੀ ਨਹੀਂ ਤਾਂ ਗੱਲਬਾਤ ਹੋਈ।
ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਦੇਖਣਾ ਇਹ ਹੈ ਕਿ ਰਾਮ ਸਰੂਪ ਦੇ ਅਗਲੇ, ਜਿਵੇਂ ਕਿ ਇਹ ਕਲੀਅਰ ਹੋ ਚੁੱਕਾ ਹੈ ਕਿ ਰਾਮ ਸਰੂਪ ਇੱਕ Serial Killer ਹੈ, ਉਹ ਹੁਣ ਦੇ- ਅ, ਦੇਖਣਾ ਇਹ ਹੈ ਕਿ ਅੱਗੇ ਕੀ ਖੁਲਾਸੇ ਹੁੰਦੇ ਹਨ। ਗਿਆਰਾਂ ਕਤਲ ਹਾਲੇ ਤੱਕ ਜਿਹੜੇ ਹਨ ਰਾਮ ਸਰੂਪ ਵੱਲੋਂ ਮੰਨੇ ਜਾ ਚੁੱਕੇ ਹਨ। ਹੁਣ ਅਗਲੇ ਦਿਨਾਂ 'ਚ ਜਿਹੜੀ ਉਹਦੀ ਪੁੱਛਗਿੱਛ ਹੁੰਦੀ ਹੈ, ਅੱਗੇ ਕੀ ਵੱਡੇ ਖੁਲਾਸੇ ਹੁੰਦੇ ਹਨ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, ਪਿੰਡ ਚੌੜਾ।